ਇੱਕ ਬਾਣੀਆ ਜੱਟ ਨੂੰ ਇੱਕ ਖੂਹ ਵੇਚ ਦਿੰਦਾ ਤੇ ਜੱਟ ਹੁਣ ਉਸ ਖੂਹ ਚੋਂ ਫਸਲ ਨੂੰ ਜਦੋਂ ਪਾਣੀ ਲਾਂਦਾ, ਬਾਣੀਆ ਦੇਖਦਾ ਵੀ ਇਸ ਤੋਂ ਦੁੱਗਣੇ ਪੈਸੇ ਕਮਾਣੇ ਚਾਹੀਦੇ ਆ, ਵੀ ਜੱਟ ਨੂੰ ਚੂਨਾ ਲਾਈਏ। ਹੁਣ ਜੱਟ ਦੇ ਕੋਲ ਚਲਾ ਜਾਂਦਾ, ਕਹਿੰਦਾ, ਜੀ ਮੇਰੀ ਗੱਲ ਸੁਣ ਲਓ। ਕਹਿੰਦਾ, ਮੈਂ ਤੁਹਾਨੂੰ ਕੱਲਾ ਖੂਹ ਵੇਚਿਆ, ਖੂਹ ਦਾ ਪਾਣੀ ਨਹੀਂ ਵੇਚਿਆ ਹੈਗਾ। ਜੇ ਤੁਸੀਂ ਪਾਣੀ ਵਰਤਣਾ, ਉਹਦੇ ਅਲੱਗ ਪੈਸੇ ਲੱਗਣਗੇ। ਜੱਟ ਕਹਿੰਦਾ, ਫਿਰ ਠੀਕ ਆ। ਬਾਣੀਆ ਜੀ, ਗੱਲ ਸੁਣੋ, ਤੁਹਾਨੂੰ 2 ਦਿਨ ਦਿੱਤੇ, ਤੁਸੀਂ ਆਪਦੇ ਬੰਦੇ ਲਵਾ ਕੇ ਨਾ ਖੂਹ ਚੋਂ ਜਿੰਨਾ ਪਾਣੀ ਆ ਸਾਰਾ ਕਢਾ ਲਓ ਆਪਦਾ। ਕਹਿੰਦੇ, ਜੇ ਤੁਸੀਂ ਪਾਣੀ ਵਿੱਚ ਛੱਡਤਾ, ਫਿਰ ਮੇਰੇ ਖੂਹ 'ਚ ਪਾਣੀ ਰੱਖਣ ਦੇ ਪੈਸੇ ਤੁਹਾਨੂੰ ਦੇਣੇ ਪੈਣੇ ਆ। ਤੇ ਹੁਣ ਬਾਣੀਆ ਜਿਹੜਾ ਪੂਰੀ ਤਰ੍ਹਾਂ ਜੱਟ ਦੇ ਕੜਿੱਕੇ 'ਚ ਫਸ ਗਿਆ। ਚਲੋ ਜੀ, ਚਾਰ ਪੰਜ ਬੰਦੇ ਲਿਆਇਆ, ਪਾਣੀ ਹੁਣ ਖੂਹ 'ਚੋਂ ਕੱਢੀ ਜਾਂਦੇ ਨੇ, ਸਿੱਟੀ ਜਾਂਦੇ ਨੇ, ਕੱਢੀ ਜਾਂਦੇ ਨੇ, ਸਿੱਟੀ ਜਾਂਦੇ ਨੇ। ਉਹ ਤਾਂ ਦਿਨ ਰਾਤ ਲੱਗੇ ਰਹੇ, ਹੁਣ ਪਾਣੀ ਜਿੰਨਾ ਕੱਢਦੇ ਨੇ ਓਨਾ ਹੋਰ ਆਈ ਜਾਂਦਾ। ਹੱਫ ਗਏ ਬੰਦੇ ਤਾਂ। ਤੇ 2-3 ਦਿਨ ਇਦਾਂ ਹੀ ਚੱਲਦਾ ਰਿਹਾ, ਪਾਣੀ ਕੱਢੀ ਗਏ, ਬਾਹਰ ਸਿੱਟੀ ਗਏ, ਕੱਢੀ ਗਏ, ਬਾਹਰ ਸਿੱਟੀ ਗਏ। ਆ ਗਿਆ ਜੱਟ। ਜੱਟ ਕਹਿੰਦਾ, ਹਾਂਜੀ ਭਾਈ ਸਾਹਿਬ, ਪਾਣੀ ਕੱਢ ਲਿਆ ਤੁਸੀਂ ਸਾਰਾ? ਤੇ ਅੱਗੋਂ ਬਾਣੀਆ ਕਹਿੰਦਾ, ਆਹ ਬੰਨ੍ਹੇ ਤੇਰੇ ਮੂਹਰੇ ਹੱਥ। ਕਹਿੰਦੇ, ਹੁਣ ਖੂਹ ਵੀ ਤੇਰਾ, ਪਾਣੀ ਵੀ ਤੇਰਾ, ਆਹ ਨੀ ਮੇਰੇ ਤੋਂ ਨਿਕਲਦਾ, ਮੈਨੂੰ ਨਾ ਪੈਸਾ ਦਈਂ ਨਾ ਲਈਂ, ਆਪਦਾ ਖੂਹ ਸਾਂਭ ਲਾ। ਸੋ ਇਹ ਗੱਲ ਹੈ ਜੀ ਕਿ ਜੱਟ ਨੂੰ ਚੂਨਾ ਲਾਣਾ ਬੜਾ ਔਖਾ ਹੁੰਦਾ, ਹਨਾ। ਬਾਣੀਏ ਨੇ ਤਾਂ ਸਕੀਮ ਲਾਈ ਸੀ, ਪਰ ਜੱਟ ਉਸ ਤੋਂ ਵੀ ਜ਼ਿਆਦਾ ਖਿਡਾਰੀ ਸੀ, ਉਹਦੇ ਤੇ ਸਕੀਮ ਲਾ ਗਿਆ। ਸੋ ਕਿਸੇ ਨਾਲ ਪੰਗਾ ਨਾ ਲਿਓ, ਪੰਗਾ ਲੈਣ ਤੋਂ ਪਹਿਲਾਂ 100 ਵਾਰੀ ਸੋਚ ਲਿਓ। ਵਧੀਆ ਲੱਗੇ ਵੀਡੀਓ, ਸ਼ੇਅਰ ਕਰ ਦਿਓ। Thank you.